ਲੁੱਟਾਂ ਖੋਹਾਂ ਚੋਰੀਆਂ ਕਰਨ ਵਾਲੇ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਹਨ ਕਿ ਉਹ ਖੇਤਾਂ ਵਿੱਚ ਵੀ ਕਿਸਾਨਾਂ 'ਤੇ ਹਮਲੇ ਕਰਕੇ ਉਹਨਾਂ ਦੀ ਨਗਦੀ, ਮੋਬਾਇਲ, ਸੰਦ, ਸਮਾਨ, ਭਾਂਡੇ ਆਦਿ ਖੋਹ ਕੇ ਲੈ ਜਾਂਦੇ ਹਨ। ਇਸੇ ਤਰ੍ਹਾਂ ਦਾ ਮਾਮਲਾ ਪਿੰਡ ਤੁੰਗਵਾਲੀ ਤੋਂ ਸਾਹਮਣੇ ਆਇਆ ਹੈ ਕਿ ਝੋਨਾ ਲਾਉਣ ਵਾਲੀ ਲੇਬਰ ਖੇਤ ਵਿੱਚ ਰਹਿ ਰਹੀ ਸੀ। ਰਾਤੀ ਮੋਟਰਸਾਈਕਲ 'ਤੇ ਤਿੰਨ ਲੁਟੇਰੇ ਖੇਤ ਵਿੱਚ ਆ ਗਏ ਤਾਂ ਲੇਬਰ ਨੇ ਕਿਸਾਨ ਨੂੰ ਫੋਨ ਕਰ ਦਿੱਤਾ। ਜਦ ਕਿਸਾਨ ਆਪਣੇ ਭਰਾ ਸਮੇਤ ਮੌਕੇ 'ਤੇ ਪਹੁੰਚਿਆ ਅਤੇ ਲੁਟੇਰਿਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਲੁਟੇਰਿਆਂ ਨੇ ਕਿਰਪਾਨ ਨਾਲ ਹਮਲਾ ਕਰਕੇ ਇੱਕ ਕਿਸਾਨ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਨੂੰ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਪਰ ਲੁਟੇਰੇ ਫਿਰ ਤੋਂ ਵਾਪਸ ਆ ਕੇ ਲੇਬਰ ਤੋਂ ਨਗਦੀ, ਮੋਬਾਇਲ ਅਤੇ ਉਹਨਾਂ ਦੇ ਭਾਂਡੇ ਖੋਹ ਕੇ ਲੈ ਗਏ। ਇਸ ਹੱਥੋਂ-ਪਾਈ ਦੌਰਾਨ ਲੁਟੇਰਿਆਂ ਦਾ ਇੱਕ ਰਿਵਾਲਵਰ ਖੇਤ ਵਿੱਚ ਡਿੱਗ ਪਿਆ ਅਤੇ ਜਾਂਚ ਤੋਂ ਪਤਾ ਲੱਗਾ ਕਿ ਇਹ ਖਿਡੌਣਾ ਰਿਵਾਲਵਰ ਹੈ। ਕਿਸਾਨਾਂ ਅਤੇ ਪਿੰਡ ਵਾਸੀਆਂ ਨੇ ਮੰਗ ਕੀਤੀ ਕਿ ਅਜਿਹੇ ਲੁਟੇਰਿਆਂ ਨੂੰ ਨੱਥ ਪਾਈ ਜਾਵੇ, ਕਿਉਂਕਿ ਹਰ ਰੋਜ਼ ਖੇਤਾਂ ਘਰਾਂ ਵਿੱਚੋਂ ਚੋਰੀਆਂ ਹੋ ਰਹੀਆਂ ਹਨ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਗੁਰਮੇਲ ਸਿੰਘ ਪੀੜਤ ਕਿਸਾਨ ਅਤੇ ਜੋਗਿੰਦਰ ਸਿੰਘ ਬਰਾੜ ਮੌਜੂਦਾ ਸਰਪੰਚ।
ਭਾਜੀ, ਕੀ ਨਾਮ ਹੈ ਤੁਹਾਡਾ? ਕੀ ਗੱਲ ਹੋਈ ਹੈ ਤੁਹਾਡੇ ਨਾਲ?
ਮੇਰਾ ਨਾਮ ਗੁਰਮੇਲ ਸਿੰਘ ਹੈ ਬਾਈ ਜੀ, ਪਿੰਡ ਤੁੰਗਵਾਲੀ। ਸਾਡੇ ਲੇਬਰ ਵਾਲੇ ਆਏ ਹੋਏ ਸੀਗੇ ਜੀ, ਝੋਨਾ ਲਾਉਣ ਵਾਲੇ। ਉਹ ਸਾਡੇ ਦਾਣਾ ਮੰਡੀ ਬਣੀਆਂ ਹੋਈਆਂ ਜੀ ਅਤੇ ਉੱਥੇ ਰਹਿੰਦੇ ਆ ਜੀ। ਅਤੇ ਰਾਤ ਢਾਈ ਵਜੇ ਦੀ ਗੱਲ ਹੈ ਜੀ, ਕੋਈ ਅਣਪਛਾਤੇ ਬੰਦੇ ਆਏ ਉਹਨਾਂ ਕੋਲੋਂ ਸਮਾਨ ਖੋਹਣ ਵਾਸਤੇ, ਪੈਸਾ ਟਕਾ ਵੀ ਜੋ, ਅਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਜੀ ਘਰੇ ਮੇਰੇ ਵੱਡੇ ਭਾਈ ਨੂੰ, ਅਤੇ ਉਹਨੇ ਮੈਨੂੰ ਫੋਨ ਕੀਤਾ ਅਤੇ ਫਿਰ ਅਸੀਂ ਉੱਥੇ ਗਏ ਜੀ ਜਿੱਥੇ ਲੇਬਰ ਵਾਲੇ ਬੈਠੇ ਹੈਗੇ ਦਾਣਾ ਮੰਡੀ 'ਚ। ਅਸੀਂ ਜਾਂਦਿਆਂ ਨੇ ਦੇਖਿਆ ਤਾਂ ਤਿੰਨ ਜਣੇ ਸੀਗੇ ਜੀ ਉਹ, ਅਤੇ ਇੱਕ ਕੋਲ ਕਿਰਪਾਨ ਸੀਗੀ, ਰਿਵਾਲਵਰ ਵੀ ਸੀਗਾ, ਅਤੇ ਸਾਨੂੰ ਦੇਖ ਕੇ ਉਹ ਭੱਜ ਲਏ ਜੀ। ਭੱਜ ਲਏ ਜਦੋਂ ਤਾਂ ਉਹਨਾਂ ਕਾਹਲੀ 'ਚ ਮੋਟਰਸਾਈਕਲ ਤੋਂ ਡਿੱਗ ਪਏ। ਫਿਰ ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਅਤੇ ਫੜਨ ਵੇਲੇ ਤਾਂ ਉਹਨਾਂ ਨੇ ਕਿਰਪਾਨਾਂ ਨਾਲ ਸਾਡੇ 'ਤੇ ਵਾਰ ਕਰਤਾ ਜੀ, ਅਤੇ ਮੇਰੇ ਕਾਫੀ ਕਿਰਪਾਨਾਂ ਮਾਰ ਗਏ ਜੀ। ਅਤੇ ਮੁੜ ਕੇ ਉਹ ਦੁਬਾਰਾ ਉੱਥੋਂ ਹੱਥੋਂ ਪਾਈ ਹੋ ਕੇ ਅਸੀਂ ਪਿੱਛੇ ਹਟ ਗਏ, ਸਾਡੇ ਕੋਲ ਕੁਛ ਹੈ ਨਹੀਂ ਸੀਗਾ ਅਤੇ ਭੱਜ ਗਏ। ਭੱਜਣ ਤੋਂ ਬਾਅਦ ਵੀ ਦੁਬਾਰੇ ਅਸੀਂ ਜਦੋਂ ਮੈਨੂੰ ਲੈ ਕੇ ਘਰੇ ਆ ਗਏ ਅਤੇ ਉਦੋਂ ਬਾਅਦ ਦੁਬਾਰਾ ਫੇਰ ਆ ਕੇ ਉਹ ਸਾਡੇ ਲੇਬਰ ਵਾਲਿਆਂ ਕੋਲੋਂ ਦੁਬਾਰਾ ਫੇਰ ਖੋਹ ਕੇ ਭਾਂਡੇ ਭੂੰਡੇ ਸਾਰੇ ਖੋਹ ਕੇ ਲੈ ਗਏ ਜੀ।
ਆਹ ਗੱਲਬਾਤ ਹੋਈ ਹੈ ਜੀ।
ਤੁ- ਤੁਹਾਡੇ ਸੱਟਾਂ ਕਿੱਥੇ ਕਿੱਥੇ ਮਾਰੀਆਂ? ਲੇਬਰ ਪ੍ਰਵਾਸੀ ਸੀ?
ਲੇਬਰ ਪ੍ਰਵਾਸੀ ਹੈ ਜੀ, ਇਹਨੂੰ ਆਪਾਂ ਭਈਏ ਕਹਿ ਦਿੰਦੇ ਹਾਂ ਜੀ।
ਅੱਛਾ। ਅੱਛਾ।
ਉਹ ਦੋ ਸਾਲ ਤੋਂ ਸਾਡੇ ਕੋਲ ਆਉਂਦੇ ਆ ਵਿਚਾਰੇ।
ਠੀਕ ਹੈ।
ਅਤੇ ਪੰਜ ਕੁ ਜਣੇ ਉਹ ਸੀਗੇ, ਦੋ ਅਸੀਂ ਸੀਗੇ ਜੀ ਗਏ ਦੁਬਾਰਾ।
ਹੂੰ। ਅੱਛਾ।
ਅਤੇ ਬਸ ਉਹਨਾਂ ਨੇ ਕੁਛ ਨਹੀਂ ਦੇਖਿਆ, ਸਾਨੂੰ ਦੇਖ ਕੇ ਭੱਜਣੇ ਲੱਗ ਲੱਗੇ। ਜਦੋਂ ਭੱਜਣ ਲੱਗੇ ਅਤੇ ਮੁੜ ਕੇ ਉਹਨਾਂ ਨੂੰ ਐਸੇ ਅਸੀਂ ਆਖਿਆ ਫੜ ਲਈਏ, ਅਤੇ ਉਹਨਾਂ ਕੋਲ ਕਿਰਪਾਨਾਂ ਸੀਗੀਆਂ ਅਤੇ ਉਹਨਾਂ ਕਿਰਪਾਨਾਂ ਨਾਲ ਵਾਰ ਕੀਤਾ ਸਾਡੇ 'ਤੇ ਜੀ।
ਲ- ਕਿੰਨਾ ਕੁ ਸਮਾਨ ਸਮੂਨ ਲੁੱਟ ਕੇ ਲੈ ਗਏ?
ਸਮਾਨ ਕਾਫੀ ਹੈ ਜੀ, ਲੇਬਰ ਦੇ ਭਾਂਡੇ ਹੁੰਦੇ ਆ ਜੀ ਖਾਣ ਪੀਣ ਵਾਲੇ ਜਿਹੜੇ ਵੱਡੇ, ਸਾਰੇ ਲੈ ਗਏ ਜੀ।
ਅੱਛਾ। ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਇਹ ਜਿਹੜੇ ਲੁਟੇਰੇ ਹੈਗੇ ਇਹਨਾਂ ਨੂੰ ਫੜਿਆ ਜਾਵੇ, ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ, ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ? ਕੀ ਘਟਨਾ ਵਾਪਰੀ ਹੈ?
ਮੈਂ ਸਰਪੰਚ ਹਾਂ ਜੀ ਪਿੰਡ ਤੁੰਗਵਾਲੀ ਤੋਂ, ਜੋਗਿੰਦਰ ਸਿੰਘ ਬਰਾੜ। ਮੈਨੂੰ ਤਾਂ ਮੇਰੇ ਪਰਿਵਾਰ ਦੇ ਨੇੜੇ ਨੇ ਬੰਦੇ ਇਹ।
ਠੀਕ ਹੈ।
ਮੈਨੂੰ ਸਵੇਰੇ ਸੁਬਾਹ ਛੇ ਵਜੇ ਇਹਨਾਂ ਨੇ ਫੋਨ ਕੀਤਾ ਵੀ ਰਾਤ ਸਾਡੇ ਨਾਲ ਆਹ ਦੁਰਘਟਨਾ ਵਾਪਰ ਗਈ।
ਅੱਛਾ।
ਜਦੋਂ ਮੈਂ ਹੁਣ ਹਸਪਤਾਲ ਆਇਆ, ਇਹਨਾਂ ਨੂੰ ਪੁੱਛਿਆ ਗਿਆ, ਰਾਤ ਲਗਭਗ ਢਾਈ ਵਜੇ ਦੇ ਤਕਰੀਬਨ ਸਾਡੇ ਪਿੰਡ ਦੇ ਨੇੜੇ ਦਾਣਾ ਮੰਡੀ ਹੈ, ਉੱਥੇ ਇਹਨਾਂ ਦੀ ਲੇਬਰ ਜਿਹੜੀ ਹਰ ਸਾਲ ਆਉਂਦੀ ਹੈ ਝੋਨਾ ਲਾਉਣ ਵਾਸਤੇ, ਉਹ ਬੈਠੀ ਸੀ ਅਤੇ ਉਹਨਾਂ ਨੂੰ ਲੁੱਟਣ ਵਾਸਤੇ ਤਿੰਨ ਆਦਮੀ ਮੋਟਰਸਾਈਕਲ 'ਤੇ ਪਹੁੰਚੇ।
ਹਾਂਜੀ। ਠੀਕ ਹੈ। ਠੀਕ ਹੈ।
ਉਹਨਾਂ ਨੂੰ ਲੇਬਰ ਵਾਲਿਆਂ ਨੇ ਡਰਦੇ ਮਾਰਿਆਂ ਨੇ ਘਰੇ ਫੋਨ ਕੀਤਾ। ਫੋਨ ਕਰਨ ਤੋਂ ਬਾਅਦ ਇਹ ਦੋਨੇ ਭਰਾ ਗੁਰਮੇਲ ਸਿੰਘ ਅਤੇ ਇੱਕ ਇਹਦਾ ਭਰਾ ਦੋਨੇ ਉੱਥੇ ਪਹੁੰਚੇ ਮੋਟਰਸਾਈਕਲ ਲੈ ਕੇ। ਪਰ ਜਦੋਂ ਇਹ ਇਹਨਾਂ ਨੇ ਉੱਥੇ ਲਲਕਾਰਾ ਮਾਰਿਆ ਵੀ ਇੱਥੋਂ ਦੌੜ ਜਾਓ ਤੁਸੀਂ, ਤਾਂ ਉਹਨਾਂ ਨੇ ਕੀ ਹੈ, ਦੌੜਨ ਦੀ ਬਜਾਏ ਉਹਨਾਂ ਨੇ ਉੱਥੋਂ ਕਿਰਪਾਨਾਂ ਕੱਢ ਲਈਆਂ। ਕਿਰਪਾਨਾਂ ਨਾਲ ਗੁਰਮੇਲ ਸਿੰਘ 'ਤੇ ਵਾਰ ਕਰ ਦਿੱਤਾ, ਜਿਹਦੇ ਨਾਲ ਇਹਦੇ ਇੱਕ ਬਾਂਹ ਦੇ ਵਿੱਚ ਕਿਰਪਾਨ ਦਾ ਨਿਸ਼ਾਨ ਹੈ, ਕਾਫੀ ਚੰਡ ਹੈ, ਅਤੇ ਛਾਤੀ ਦੇ ਉੱਤੇ ਵੀ ਇੱਕ ਕਿਰਪਾਨ ਦਾ ਵਾਰ ਕੀਤਾ, ਇੱਕ ਗੋਡੇ ਉੱਪਰ ਵਾਰ ਕੀਤਾ। ਕੁਦਰਤੀ ਜਿਹੜਾ ਇਹ ਜ਼ਿਆਦਾ ਬਚਤ ਰਹਿ ਗਈ, ਕਿਉਂਕਿ ਬੰਦੇ ਜ਼ਿਆਦਾ ਹੋਣ ਦੇ ਕਾਰਨ ਨੇੜੇ ਆ ਗਏ ਤਾਂ ਉਹ ਦੌੜ ਗਏ। ਉਸ ਸਮੇਂ ਉਹਨਾਂ ਕੋਲ ਇੱਕ ਰਿਵਾਲਵਰ ਵੀ ਸੀ, ਮੌਕੇ 'ਤੇ ਰਿਵਾਲਵਰ ਉੱਥੇ ਡਿੱਗ ਪਿਆ।
ਅੱਛਾ।
ਜੇਕਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹੀਆਂ ਤਾਂ ਪਿੰਡਾਂ ਦੇ ਕਿਸਾਨ ਕੀ ਕਰਨਗੇ? ਨਾ ਤਾਂ ਟਰਾਂਸਫਾਰਮਰ 'ਚ ਕੋਈ ਤੇਲ ਸੜਦਾ, ਨਾ ਖੇਤ ਦੇ ਵਿੱਚ ਕਮਰਿਆਂ ਵਗੈਰਾ ਦੇ ਕੋਈ ਗੇਟ ਛੱਡਦਾ, ਨਾ ਸਿਲੰਡਰ, ਭਾਂਡੇ, ਹਰ ਦਿਨ ਚੋਰੀਆਂ ਹੋ ਰਹੀਆਂ ਨੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੋ ਚਿੱਟੇ ਬਾਰੇ ਅਸੀਂ ਕਹਿੰਦੇ ਹਾਂ ਵੀ ਚਿੱਟਾ ਅਸੀਂ ਰੋਕਤਾ, ਪਰ ਅਜੇ ਪ੍ਰੋਪਰ ਚਿੱਟਾ ਸਾਡਾ ਰੁਕਿਆ ਨਹੀਂ। ਪਿੰਡਾਂ ਦੇ ਵਿੱਚ ਮੁੰਡੇ ਪਤਾ ਨਹੀਂ ਵੀ ਰਾਤ ਨੂੰ ਢਾਈ ਵਜੇ ਨਸ਼ੇੜੀ ਸੀ ਜਾਂ ਕੀ, ਇਹਦਾ ਨਹੀਂ ਪਤਾ ਲੱਗਦਾ, ਪਰ ਇਹ ਕੰਮ ਨਸ਼ੇੜੀ ਕਰ ਸਕਦੇ ਆ, ਦੂਸਰਾ ਆਮ ਬੰਦਾ ਨਹੀਂ ਕਰ ਸਕਦਾ।
ਇਹ ਨਸ਼ੇੜੀ ਸੀ ਮੁੰਡੇ ਜੀ?
ਪਿੰਡ ਦੇ ਵਿੱਚ ਹਰ ਰੋਜ਼ ਮੇਰੇ ਕੋਲ ਲੋਕ ਆਉਂਦੇ ਆ, ਕਿਸੇ ਦਾ ਸਿਲੰਡਰ ਚੋਰੀ ਹੋ ਜਾਂਦਾ, ਕਿਸੇ ਦੇ ਭਾਂਡੇ ਚੋਰੀ ਹੋ ਜਾਂਦੇ ਆ, ਕੋਈ ਸਾਂਝੀਆਂ ਥਾਵਾਂ 'ਤੇ ਕੋਈ ਐਲ ਸੀ ਡੀ ਵਗੈਰਾ ਜਾਂ ਕੈਮਰੇ ਵਗੈਰਾ ਲੱਗੇ ਉਹ ਚੋਰੀ ਹੋ ਜਾਂਦੇ ਆ। ਪਿੰਡਾਂ ਦੇ ਵਿੱਚ ਬਹੁਤ ਮਾੜਾ ਹਾਲ ਹੈ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਇਹ 'ਤੇ ਪ੍ਰੋਪਰ ਸਖਤੀ ਕੀਤੀ ਜਾਵੇ, ਜੋ ਚੋਰੀਆਂ ਦੀਆਂ ਘਟਨਾਵਾਂ ਨੇ ਚੋਰ ਫੜੇ ਜਾਣ, ਕਿਉਂਕਿ ਚੋਰੀਆਂ ਹੋ ਜਾਂਦੀਆਂ ਨੇ, ਦੋ ਕੁ ਦਿਨ ਜਿਹੜਾ ਲੋਕ ਰੋਸ ਗੁੱਸਾ ਹੁੰਦਾ, ਫਿਰ ਚੁੱਪ ਕਰਕੇ ਡਰਦੇ ਮਾਰੇ ਘਰੇ ਬਹਿ ਜਾਂਦੇ ਆ, ਪਰ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ।